ਗੁਰਪਿਆਰੀ ਸਾਧ ਸੰਗਤ ਜੀ ਪ੍ਰਤਿਰਤ ਆਤਮਾ ਪਾਈ ਸਾਹਿਬ ਪਾਈ ਜਸਵੀਰ ਸਿੰਘ ਜੀ ਜੋ অতি ਪਿਆਰ ਕਰਦੇ ਸਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਵਾਹਿਗੁਰੂ ਸ਼ਬਦ অতি ਪਿਆਰਾ ਸਿਵਨਾ ਨੂੰ ਆਓ ਕਮਲ ਸਿੱਧੀ ਕਰੋ ਨੇਤਰ ਬੰਦ ਕਰੋ ਕਰੋ ਰਸਨਾ ਪਵਿੱਤਰ ਆਖੋ ਵਾਹਿਗੁਰੂ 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 Wahe Guru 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 Wa वाहेगुरु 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 वाहेगुरु

ਵਾਹਿਗੁਰੂ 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 ਸੰਪੂਰਨ ਤੇ ਆਰਾ ਸੰਪੂਰਨ ਤੇ ਆਰਾ ਸੰਪੂਰਨ ਤੇ ਆਰਾ ਉਹੀ ਐ ਤੇ ਤੇ ਤੁਰਨ ਗਾਨੀ पूरणी ਜੋ ਤੇ ਅਲੀ ਜੋ ਤੇ ਜੋਤ ਉਰਨ ਪਿਆ I

ਵਾਹਿਗੁਰੂ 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 ਜੋਤੀ ਜੋਤ ਰਦੀ ਸੰਪੂਰਨthia ਰਾਮ ਸੰਪੂਰਨ ਕੌਣ ਹੋ ਗਏ ਜਿਨ੍ਹਾਂ ਨੂੰ ਵਾਹਿਗੁਰੂ ਨੇ ਕੀਰਤਨ ਦੀ ਦਾਤ ਬਖਸ਼ੀ ਮੁਕਤ ਮੁਕਤ ਜੁਬਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ ਤਾਹਾਂ ਬੈਕੁੰਠ ਜੈ ਕੀਰਤਨ ਤੇਰਾ ਤੂੰ ਆਪੇ ਸਰਬਦਾਰ ਸਾਰੇ ਤੋਂ ਉਹ ਪਵਿੱਤਰ ਆਤਮਾ ਨੂੰ ਤੁਸੀਂ ਸਾਰੇ ਸਰਦਾ ਦੇ ਫੁੱਲ ਅਰਪਣ ਕਰਨ ਲਈ ਆਏ ਹੋ ਇਹ ਹੀ ਦਾਤ ਉਸ ਜੀਵ ਆਤਮਾ ਦੀ ਮੰਗ ਹੁੰਦੀ ਹੈ ਦਰਗਾਹ ਵਿੱਚ ਬੈਠ ਕੇ ਗੁਰਨਾਨਕ ਸਾਹਿਬ ਜੀ ਨੇ ਵੀ ਬਗਿਆ ਸੀ ਸੰਗਤ ਸਾਹਾ ਲਿਖਿਆ ਮਿਲ ਕਰ ਪਾਉ ਤੇਲ ਦਿਓ ਸਜਿਲ ਅਸੀਸ ਰੀਆਂ ਜੋ ਹੋਵੇ ਸਾਹਿਬ ਫਿਰ ਮੇ ਤੋ ਕੀਰਤਨ ਕਰਦੇ ਆ ਬਾਣੀ ਪੜ੍ਹਦੇ ਆ ਹੋਈਆ ਕੋ ਨਾ ਚੁਕਾ ਲਈ ਖਿਮਾ ਪਿਆਰ ਸਹਿਤ ਫਤੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਦੀਆਂ ਦਾ ਟਾਰਗੇਟ ਹੈ ਸਮੁੰਦਰ ਵਿੱਚ ਮਿਲਣਾ ਬਾਗਸ਼ਾਲੀ ਨਦੀਆਂ ਦਿਨ ਰਾਤ ਮੰਜ਼ਲ ਤਹਿ ਕਰਦਿਆਂ ਆਪਣੀ ਪਿਆਰੀ ਸਾਗਰ ਨੂੰ ਮਿਲ ਜਾਂਦੀਆਂ ਨੇ ਅਫਸੋਸ ਹੈ ਜੋ ਨਦੀਆਂ ਰਸਤੇ ਦੇ ਮਾਰੂਥਲਾਂ ਵਿੱਚ ਸੁੱਕ ਕੇ ਰਹਿ ਜਾਂਦੀਆਂ ਨੇ ਇਸੇ ਹੀ ਤਰ੍ਹਾਂ ਆਤਮਾ ਦਾ ਟਾਰਗੇਟ ਹੈ ਪਰਮਾਤਮਾ ਨੂੰ ਮਿਲਣਾ ਪਾਗਸ਼ਾਲੀ ਆਤਮਾਾਂ ਮਾ काम क्रोध लोभ मोह अहंकार ਦੇ 마ਰੂਥਲਾਂ ਤੋਂ ਬਚੇ ਹੋਏ ਇੱਕ ਦਿਨ ਪਿਆਰੇ ਵਾਹਿਗੁਰੂ ਤੱਕ ਪਹੁੰਚ ਜਾਂਦੀਆਂ ਨੇ ਵਾਹਿਗੁਰੂ ਦੇ ਗੱਲ ਲੱਗ ਵਾਹਿਗੁਰੂ ਦਾ ਰੂਪ ਹੋ ਜਾਂਦੀਆਂ ਨੇ ਅਫਸੋਸ ਅਸੀਂ ਕਲ ਜਗੀ ਜੀਵ ਸਾਨੂੰ ਰਸਤੇ ਦੇ 마ਰੂਥਲ કામ ক্রোধ ਲੋਭ মোহ অহংকার ਪੀ ਜਾਂਦੇ ਨੇ ਪਰ ਤਨ ਹਨ ਫੈਸਲ ਫੈਜਸਵੀਰ ਸਿੰਘ ਜੀ ਵਰਗੇ ਜਿਨ੍ਹਾਂ ਨੇ ਸਾਰਾ ਜੀਵਨ ਸੇਵਾ ਸਿਮਰਨ ਨਾਮ ਕਮਾਈ ਨਾਲ ਆਪ ਜਪੋ ਅਵਰਾ ਨਾਮ ਜਪਾਓ ਵਾਲਾ ਕਾਰਜ ਕਰਦਿਆਂ ਇੱਕ ਦਿਨ ਰੱਬ ਦੇ ਪਿਆਰੇ ਹੋ ਗਏ ਤੇ ਉਹ ਜੋ ਪੰਕਤੀ ਹੈ ਉਹਨਾਂ ਤੇ ਟੁਕਦੀ ਹੈ ਅਬ ਤੂੰ ਜਾਏ ਚੜੇ singaasan mile hain sarang pani ram kabeera ek pae hain koi naam sakat ashani tan han tan han aise purakh aaya unna da pramaan hai aap sangtan age satguru ji age sir jhukda hai bakhsho ashi sa bulaiye fate wahe guruji ka khalsa wahe guruji ki